ਜਿਉਂਦੇ ਰਵੋ, ਰੱਬ ਸੋਹਣਾ ਤੁਹਾਡੀਆਂ ਖੈਰਾਂ ਕਰੇ। ਸਰਬਜੀਤ ਕੌਰ ਜਿਹੜੀ ਇੰਡੀਆ ਚੋਂ ਸਿੱਖਣੀ ਆਈ ਤੇ ਉਹਨੇ ਆ ਕੇ ਨਨਕਾਣੇ ਮੁਸਲਮਾਨ ਮੁੰਡੇ ਨਾਲ ਵਿਆਹ ਕਰ ਲਿਆ। ਉਹਦੇ ਉੱਤੇ ਕੋਈ ਨਵੀਆਂ ਚੀਜ਼ਾਂ ਜਿਹੜੀਆਂ ਨੇ, ਨਵੀਂ ਡਿਵੈਲਪਮੈਂਟ ਜਿਹੜੀ ਹੋਈ, ਉਹ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਾ। ਤੇ ਫਿਰ ਇਹ ਵੀਡੀਓ ਖਾਸ ਅੱਜ ਪਾਕਿਸਤਾਨੀ ਮੁਸਲਮਾਨਾਂ ਵਾਸਤੇ ਵੇ। ਮੈਂ ਪਹਿਲੇ ਵੀਡੀਓ ਬਣਾਈ ਹੈ, ਬੜੇ ਲੋਕੀ ਕਮੈਂਟ ਕਰ ਰਹੇ ਨੇ, ਯਾਰ ਉਹਨੇ ਤੇ ਜੰਨਤ ਕਮਾ ਲਈ, ਉਹਨੇ ਤੇ ਇੱਕ ਗੈਰ ਮੁਸਲਮ ਨੂੰ ਮੁਸਲਮਾਨ ਕਰ ਲਿਆ, ਦਾਇਰਾ ਇਸਲਾਮ ਵਿੱਚ ਲਿਆਂਦਾ ਉਹਨੇ, ਤੇ ਤੂੰ ਯਾਰ ਉਹਨਾਂ ਦੇ ਖਿਲਾਫ ਗੱਲ ਕਰ ਰਿਹਾ। ਮੈਂ ਕਿਸੇ ਦੇ ਖਿਲਾਫ ਗੱਲ ਨਹੀਂ ਕਰ ਰਿਹਾ, ਮੈਂ ਹਕੀਕਤ ਤੇ ਮਬਨੀ ਗੱਲ ਕੀਤੀ ਸੀ। ਅੱਜ ਮੈਂ ਤੁਹਾਨੂੰ ਉਹ ਜਿਹੜਾ ਮੁੰਡਾ ਹੈ ਨਾ ਜਿਹਨੇ ਸਿੱਖਣੀ ਨਾਲ ਵਿਆਹ ਕੀਤਾ ਮੁਸਲਮਾਨ, ਅੱਜ ਉਹਦੇ ਪਿੰਡ ਤੁਹਾਨੂੰ ਲੈ ਕੇ ਚੱਲਨੇ ਆ। ਉੱਥੋਂ ਦੇ ਇੱਕ ਬੰਦੇ ਦੀ ਗੱਲ ਵੀ ਤੁਹਾਨੂੰ ਸੁਣਾਉਂਦੇ ਆ ਜਿਹੜਾ ਉਹਨਾਂ ਦਾ ਮਹੱਲੇਦਾਰ ਹੈ। ਫਿਰ ਇਹਦੇ ਆਪਣੇ ਬੱਚੇ ਕਿੰਨੇ, ਭੈਣਾਂ ਕਿੰਨੀਆਂ ਇਹਦੀਆਂ, ਉਹਨਾਂ ਦਾ ਕੀ ਹਸ਼ਰ ਹੋਣ ਡਿਆ। ਇਹ ਵੀਡੀਓ ਮੁਸਲਮਾਨ ਖਾਸ ਕਰ ਪਾਕਿਸਤਾਨੀ ਵੇਖ ਲੈਣ ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ, ਜਿਹੜੇ ਬੜੇ ਨਾਰੇ ਮਾਰਦੇ ਨੇ ਨਾ ਅੱਜ ਕੱਲ, ਅਸੀਂ ਇੱਕ ਸਿੱਖਣੀ ਨੂੰ ਮੁਸਲਮਾਨ ਕਰ ਲਿਆ। ਜਨ ਜਿਹੜੇ ਜੰਨਤਾਂ ਲੱਭਦੇ ਫਿਰਦੇ ਨੇ ਨਾ, ਐਸਾ ਜਿਹੜੇ ਜੰਨਤਾਂ ਲੱਭਦੇ ਨੇ, ਉਹ ਕਿੰਨੇ ਕਿੰਨੇ ਲੋਕਾਂ ਦੀਆਂ, ਕਿੰਨੇ ਕਿੰਨੇ ਲੋਕਾਂ ਨੂੰ ਆਪਣੇ ਘਰ ਵਾਲਿਆਂ, ਪਰਿਵਾਰ ਵਾਲਿਆਂ ਨੂੰ ਜਹੰਨਮ 'ਚ ਸੁੱਟਦੇ ਨੇ। ਇਹ ਵੀ ਪਹਿਲੇ ਵੀਡੀਓ ਵੇਖ ਲਓ, ਇਹ ਗੱਲ ਪਹਿਲੇ ਸੁਣ ਲੈਣਾ, ਫਿਰ ਤਸੱਲੀ ਨਾਲ ਨਾ ਕਿਤੇ ਕੱਲਿਆਂ ਬਹਿ ਕੇ ਸੋਚਣਾ ਜ਼ਰੂਰ, ਹਾਈਪਰ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ, ਬਲਕਿ ਕੱਲਿਆਂ ਬਹਿ ਕੇ ਸੋਚਣਾ ਜ਼ਰੂਰ ਕਿ ਮੈਂ ਗੱਲ ਸਹੀ ਕੀਤੀ ਜਾਂ ਗਲਤ ਕੀਤੀ। ਪਹਿਲੇ ਨੰਬਰ ਤੇ ਸੋਹਣਿਓ, ਜਿਹੜੀ ਉਧਰੋਂ ਆਈ ਸਰਬਜੀਤ ਕੌਰ, ਉਹ ਵੀ ਕੋਈ ਨੀਚ ਸੀ ਨੀਚ, ਜਿਹਨੇ ਘਟੀਆ ਹਰਕਤ ਕੀਤੀ ਕਿ ਆਪਣੇ ਦੋ ਤਿੰਨ ਬੱਚੇ ਛੱਡ ਕੇ ਆਸ਼ਨਾ ਦੇ ਨਾਲ ਫਰਾਰ ਹੋਣਾ। ਪਤਾ ਨਾ ਇਹੋ ਚੀਜ਼ਾਂ ਲਿਖੀਆਂ ਜਾਂਦੀਆਂ ਨੇ ਨਾ। ਕਿੰਨੀ ਕੁ ਸੱਕੀ ਸੀ ਜਿਹੜੀ ਇੱਕ ਮਾਂ ਜਿਹਨੇ ਆਪਣੇ ਪੇਟ ਚੋਂ ਬੱਚਿਆਂ ਨੂੰ ਜਨਮ ਦਿੱਤਾ ਹੋਏ, ਜਿਹੜੀ ਉਹ ਆਪਣੇ ਬੱਚਿਆਂ ਦੀ ਸਕੀ ਨਹੀਂ, ਉਹ ਕਿਸੇ ਦੀ ਸਕੀ ਕੀ ਹੋਏਗੀ? ਉਹਨੇ ਤੇ ਲੀਕ ਲਾਈ ਨਾ, ਆਪਣੇ ਧਰਮ ਤੇ ਵੀ ਲੀਕ ਲਾਈ, ਆਪਣੇ ਖਾਨਦਾਨ ਤੇ ਵੀ ਲਾਈ, ਆਪਣੇ ਮਾਪਿਓ ਭੈਣਾਂ ਭਰਾਵਾਂ ਦੇ ਸ- ਸਿਰ ਵੀ ਨੀਵੇਂ ਕੀਤੇ। ਗੱਲ ਤਵੱਜੋ ਨਾਲ ਸੁਣ ਲਓ ਯਾਰ, ਮੈਨੂੰ ਪਤਾ ਇੱਥੇ ਪਾਕਿਸਤਾਨੀ ਜਿਹੜੇ ਬੰਦੇ ਸਾਡੇ ਭਰਾ ਨੇ, ਭੈਣਾਂ ਭਰਾ, ਉਹਨਾਂ ਨੂੰ ਬੜੀਆਂ ਕੌੜੀਆਂ ਗੱਲਾਂ ਲੱਗੀਆਂ ਨੇ, ਅੱਗੇ ਚੱਲ ਕੇ ਤੁਹਾਡੇ ਵਾਸਤੇ ਗੱਲ ਹੀ ਆ ਰਹੀ ਹੈ। ਜਿਵੇਂ ਕਿ ਫਰਜ਼ ਕਰੋ ਇਧਰੋਂ ਕੋਈ ਮੁਸਲਮਾਨ ਜਿਹੜੀ ਇਹ ਕੁੜੀ ਜਾਂ ਮੁੰਡਾ ਇਸ ਤਰ੍ਹਾਂ ਕਰ ਜਾਵੇ ਤੇ ਕੀ ਆਖੋਗੇ, ਬਹੁਤ ਚੰਗਾ ਉਹਨੇ ਕੰਮ ਕੀਤਾ? ਜਾਂ ਕੋਈ ਕੁੜੀ ਘਰੋਂ ਭੱਜ ਕੇ ਕਿਸੇ ਨੇ ਜਾ ਕੇ ਵਿਆਹ ਕਰ ਲਿਆ, ਕੀ ਆਖੋਗੇ ਕਿ ਬਹੁਤ ਕੋਈ ਫਖਰ ਵਾਲੀ ਗੱਲ ਹੁੰਦੀ ਹੈ? ਫਿਰ ਇਸ ਤੋਂ ਵੀ ਵੱਡੀ ਗੱਲ ਕਿ ਉਹ ਜਥੇ ਦੇ ਨਾਲ ਆਈ ਸੀ, ਉਹ ਇੱਕ ਇਬਾਦਤ ਦੀ ਨੀਅਤ ਲੈ ਕੇ ਆਈ ਸੀ ਕਿ ਪਾਕਿਸਤਾਨ ਉਹਨਾਂ ਦਾ ਇੱਕ ਪਵਿੱਤਰ ਸਥਾਨ ਹੈ ਨਾ, ਕਰਤਾਰਪੁਰ ਸਾਹਿਬ ਹੋ ਗਿਆ, ਨਨਕਾਣਾ ਸਾਹਿਬ ਹੋ ਗਿਆ, ਗੁਰਪੁਰਬ ਦੇ ਮੌਕੇ ਉੱਤੇ ਆਈ ਸੀ, ਜਿੱਥੇ ਕਿ ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਹੋਰਾਂ ਦੀ ਇੱਥੇ ਤਕਰੀਬਾਤ ਸਾਲਾਨਾ ਚੱਲ ਰਹੀਆਂ ਸਨ। ਇਹਦੀ ਆੜ ਵਿੱਚ ਉਹ ਐਸ ਗਲਤ ਐ ਸੋਚ ਲੈ ਕੇ ਆਈ ਸੀ ਤੇ ਆਉਂਦਿਆਂ ਸਾਰ ਹੀ ਉਹਨਾਂ ਨੇ ਜਨਾਬ ਅਲੀ ਉਹ ਕੰਮ ਵੀ ਕੋਈ ਨਹੀਂ ਇੱਥੇ, ਕਾਹਦੀ ਇਬਾਦਤ ਉਹਨੇ ਕਰਨੀ, ਕਿਉਂਕਿ ਦਿਲ ਵਿੱਚ ਚੋਰ ਸੀ, ਲਿਹਾਜ਼ਾ ਉੱਥੋਂ ਭੱਜ ਕੇ ਉਹਨਾਂ ਨੇ ਜਾ ਕੰਮ ਪਾਇਆ। ਦੂਸਰੇ ਨੰਬਰ ਤੇ ਆ ਜਾਓ ਪਾਕਿਸਤਾਨੀ ਮੁੰਡੇ ਵੱਲ, ਨਾਸਰ ਹੁਸੈਨ। ਉਹਨੇ ਤਾਂ ਨਾ ਹੁਣ ਮੁਸਲਮਾਨ ਹੋ ਕੇ ਤੇ ਨੂਰ ਹੁਸੈਨ ਰੱਖ ਲਿਆ ਨਾ, ਨਾਸਰ ਹੁਸੈਨ ਵੱਲ ਆ ਜਾਵੋ ਤੁਸੀਂ।
ਇਹ ਕੰਮ ਨਾਈਆਂ ਦਾ ਕਰਦੇ ਨੇ, ਪਰ ਇਹ ਨਾਈ ਕੌਮ ਦੇ ਨਹੀਂ। ਜਿਵੇਂ ਕਿ ਹੁੰਦਾ ਲੋਕੀ ਸ਼ੋਬੇ ਇਖਤਿਆਰ ਕਰ ਲੈਂਦੇ ਨੇ। ਸਾਡੇ ਵੀ ਇੱਥੇ ਇੱਕ ਅਰਾਈਆਂ ਦਾ ਘਰ ਏ ਤੇ ਉਹ ਸ਼ਹਿਰ ਜਾ ਕੇ ਤੇ ਉਹਨਾਂ ਨੇ ਵੱਡੇ ਉਹ ਪਾਏ ਨੇ ਆਪਣਾ ਕੀ ਹਮਾਮ, ਬਹੁਤ ਅੱਛਾ ਉਹਨਾਂ ਦਾ ਕੰਮ ਜਾ ਰਿਹਾ। ਹੁਣ ਨਾਈ ਤੇ ਨਹੀਂ ਉਹਨਾਂ ਨੂੰ ਕਿਹਾ ਜਾ ਸਕਦਾ ਨਾ। ਇਸੇ ਤਰ੍ਹਾਂ ਹੀ ਮਸ਼ਹੂਰ ਇਹੋ ਹੀ ਸੀ ਕਿ ਨਾਈ ਏ, ਜਦ ਕਿ ਨਾਈਆਂ ਦਾ ਕੰਮ ਕਰਦੇ, ਪਿਓ ਵੀ ਕਰਦਾ, ਭਰਾ ਵੀ, ਗਾਂਹ ਇਹ ਵੀ ਹੈ, ਲੇਕਿਨ ਹੈ ਇਹ ਬੱਦੂ ਕੌਮ ਦੇ ਨੇ। ਇਹ ਤਿੰਨ ਭਰਾ ਤੇ ਤਿੰਨ ਭੈਣਾਂ ਇਹਨਾਂ ਦੀਆਂ, ਸਮਝ ਆਈ, ਜਿਹੜੀਆਂ ਅਜੇ ਵਿਆਹਣ ਵਾਲੀਆਂ ਵੀ ਸੀ ਕੁਝ। ਫੇਰ ਇਹਦੇ ਆਪਣੇ ਤ੍ਰੈ ਬੱਚੇ ਨੇ, ਦੋ ਪੁੱਤਰ, ਇੱਕ ਧੀ। ਫੇਰ ਇਹਦੀ ਆਪਣੀ ਬੀਵੀ ਜਿਉਂਦੀ ਹਯਾਤ ਹੈ ਅਜੇ, ਕੋਈ ਮਰ ਨਹੀਂ ਗਈ ਕਿ ਮਰ ਗਈ ਸੀ ਤੇ ਇਹਨੇ ਕਿਹਾ ਮੈਂ ਵਿਆਹ ਕਰ ਲਈ, ਜਿਉਂਦੀ ਅਜੇ। ਹਾਂ, ਮਾਂ ਇਹਨੇ ਜ਼ਰੂਰ ਮਾਰੀ ਹੈ ਇਸ ਮੁੰਡੇ ਨੇ, ਨਾਸਰ ਹੁਸੈਨ ਨੇ। ਕਿੰਨਾ ਕੁ ਪਾਕਿਸਤਾਨੀ, ਹੁਣ ਤੁਹਾਡੇ ਵਾਸਤੇ ਇਹ ਗੱਲਬਾਤ, ਕਿੰਨਾ ਕੁ ਸੱਕਾ ਸੀ ਸੁਣ ਲਓ, ਕਿਉਂਕਿ ਪਿਛਲੇ ਅੱਠ ਨੌਂ ਵਰ੍ਹਿਆਂ ਤੋਂ ਇਹਨਾਂ ਦਾ ਜਿਹੜਾ ਨਾ ਉਹ ਟਾਂਕਾ ਫਿੱਟ ਸੀ। ਕੋਈ ਫੇਸਬੁੱਕ ਦੇ ਉੱਤੇ, ਇੰਟਰਨੈਟ ਦੇ ਉੱਤੇ ਜਿਹੜਾ ਨਾ ਕੋਈ ਵਟਸਐਪ ਨੰਬਰ ਵੀ ਸਨ ਤੇ ਜਨਾਬ ਆਲੀ ਕਾਲਾਂ ਕੂਲਾਂ ਸਾਰਾ ਕੁਝ ਨਾ। ਪਿਛਲੇ ਸਾਊਦੀਆ ਵੀ ਰਹਿ ਕੇ ਆਇਆ, ਆ ਕੇ ਵੀ ਹੁਣ ਦੋ ਤਿੰਨ ਸਾਲ ਤੋਂ ਇੱਧਰ ਮਜ਼ਦੂਰੀ ਕਰ ਰਿਹਾ, ਦਿਹਾੜੀ ਦੱਪਾ ਕਰਦਾ, ਮੱਠਾ ਜਿਹਾ ਮਾੜਾ ਜਿਹਾ ਘਰ ਏ। ਕੀ ਇਹਨੇ ਉਹਨੂੰ ਖਵਾ ਕੇ ਦੇਣਾ ਤੇ ਕੀ ਕਰਨਾ ਏ? ਉਹ ਵੀ ਜਿਹੜੀ ਯਾਉਣ ਆਈ ਉਧਰੋਂ, ਉਹਨੇ ਵੀ ਕੀ ਇੱਥੇ ਆ ਕੇ ਤੇ ਜਨਾਬ, ਉਹ ਜ਼ਾਹਰੀ ਗੱਲ ਉਹਨੇ ਇਹਦੇ ਕੋਲੋਂ ਕੀ ਲੱਭਣਾ ਇਹਨੂੰ? ਆ ਕੇ ਉਹ ਵੀ ਕਿਤੇ ਗਾਂਹ ਪਿਛਾਂਹ ਹੱਥ ਪੱਲਾ ਮਾਰੇਗੀ। ਹੋ ਸਕਦਾ ਏ ਸਾਰੀ ਉਮਰ ਅਦਾਰਿਆਂ ਦੀ ਨਜ਼ਰ ਵੀ ਇਹਨਾਂ ਤੇ ਰਹਿਣੀ ਏ। ਹੋ ਸਕਦਾ ਕਿਤੇ ਜਾਸੂਸੀ ਦੀ ਨ- ਯਾਨੀ ਕਿ ਹਵਾਲੇ ਨਾਲ ਨਾ ਇੱਧਰ ਆਈ ਹੋਏ। ਯਾਰ, ਇਹ ਚੀਜ਼ਾਂ ਹੁੰਦੀਆਂ ਨੇ। ਸਾਰੀ ਉਮਰ ਇਹਨਾਂ ਨੇ ਮਸ਼ਕੂਕ ਰਹਿਣਾ, ਇਸ ਪੂਰੇ ਖਾਨਦਾਨ ਨੇ। ਜੰਨਤ ਲੱਭੀ ਹੈ ਨਾ, ਜੰਨਤ ਲੱਭੀ ਹੈ, ਬਹੁਤ ਪੁੰਨ ਕਮਾਇਆ ਹੈ ਨਾ ਇਹਨੇ। ਆਪਣੀਆਂ ਤ੍ਰੈ ਭੈਣਾਂ, ਭਰਾ ਘਰੋਂ ਭੱਜੇ ਨੇ, ਰੁਲਦੇ ਨੇ ਪਏ। ਦੋ ਪੁੱਤਰ, ਇੱਕ ਫੜਿਆ ਗਿਆ, ਇੱਕ ਭੱਜਿਆ, ਇੱਕ ਬੱਚੀ ਜਿਹੜੀ ਏ ਉਹ ਵੀ ਘਰ ਕੋਈ ਨਹੀਂ, ਬੀਵੀ ਜਿਹੜੀ ਏ ਉਹ ਵੀ ਘਰ ਕੋਈ ਨਹੀਂ, ਉਹ ਵੀ ਕਿਤੇ ਗਾਂਹ ਪਿਛਾਂਹ ਭੱਜੀ। ਕਿੰਨੇ ਪੂਰੇ ਖਾਨਦਾਨ ਨੂੰ ਇਸ ਬੰਦੇ ਨੇ ਤਪਾਇਆ ਕਿ ਨਹੀਂ ਤਪਾਇਆ, ਪਰੇਸ਼ਾਨ ਕੀਤਾ ਕਿ ਨਹੀਂ ਕੀਤਾ? ਉਹ ਰੁਲਣਾ ਏ ਉਹਨਾਂ ਗਲੀਆਂ 'ਚ ਕੱਖਾਂ ਵਾਂਗੂ। ਸਿਰਫ ਇਸ ਬੰਦੇ ਦੀ ਉਹ ਕੀ ਹੁਣ ਮੈਂ ਉਹਨੂੰ ਕਵਾਂ ਯਾਰ ਕਿ ਹਵਸ ਵਾਸਤੇ। ਅੱਛਾ, ਇਹ ਕੀ ਕਰਦਾ ਹੁੰਦਾ ਸੀ ਕਿ ਵੀਡੀਓ ਕਾਲ ਇਹਨੇ ਕਰਨੀ ਤੇ ਮਾਂ ਨੂੰ ਆਖਣਾ ਕਿ ਅੰਮਾ, ਮੈਂ ਇਹਦੇ ਨਾਲ ਵਿਆਹ ਕਰਾਣਾ ਸਿੱਖਣੀ ਨਾਲ, ਇਹਨੂੰ ਮੁਸਲਮਾਨ ਕਰਕੇ ਤੇ ਮੈਂ ਇਹਦੇ ਨਾਲ ਵਿਆਹ ਕਰਾਣਾ, ਮੈਨੂੰ ਇਹਦੇ ਨਾਲ ਇਸ਼ਕ ਹੈ। ਫੇਰ ਐਡਾ ਇਹ ਬੇ- ਬੇਗੈਰਤ ਕਿਸਮ ਦਾ ਬੰਦਾ ਸੀ, ਜਿਹਦੇ ਚ ਗੈਰਤ ਪੂਰਾ ਹੈ ਹੀ ਨਹੀਂ ਸੀ, ਕਿ ਆਪਣੇ ਬੱਚੇ, ਆਪਣੀ ਬੀਵੀ ਨੂੰ ਦੇ ਸਾਹਮਣੇ ਵੀਡੀਓ ਕਾਲ ਉਹਨੂੰ ਕਰਿਆ ਕਰਨੀ। ਇਹ ਗੱਲਾਂ ਮੈਂ ਨਹੀਂ, ਉਹਨਾਂ ਦੇ ਮਹੱਲੇ ਦਾ ਬੰਦਾ ਕਹਿਣ ਡਿਆ। ਉਹ ਵੀ ਸੁਣਾਨਾ ਤੁਹਾਨੂੰ, ਜਿਹਦਾ ਇੰਟਰਵਿਊ ਕੀਤਾ। ਉਹਨੇ ਕਿਹਾ ਉਹਦੇ ਸਾਹਮਣੇ ਕਾਲ ਕਰਦੇ ਕਿ ਨਹੀਂ, ਮੈਂ ਇਹਦੇ ਨਾਲ ਵਿਆਹ ਕਰਨਾ। ਹਾਲਾਂਕਿ ਇਹ ਇੱਧਰ ਵਾਲੀ ਕੁੜੀ ਜਿਹੜੀ ਇਹ ਹੌਲੀ ਉਮਰ ਦੀ ਸੀ, ਜਿਹੜੀ ਉਹਦੀ ਬੀਵੀ ਸੀ, ਹੈ ਵੀ ਸੋਹਣੀ ਸੁਨੱਖੀ, ਲੇਕਿਨ ਆਂਦਾ ਸੀ ਉਹ ਸਿੱਖਣੀ ਨਾਲ ਤੁਹਾਨੂੰ ਪਤਾ ਫਿਲਟਰ ਲਾ ਲਾ ਕੇ ਕੀ ਹਸ਼ਰ ਹੁੰਦਾ। ਇਹਨੇ ਵੀ ਕਿਤੇ ਫਿਲਟਰ ਲਾਇਆ ਹੀ ਹੋਣਾ, ਨਹੀਂ ਤੇ ਆਪ ਤੇ ਯਕੀਨ ਮੰਨੋ, ਵੇਖੋ ਕੀ ਨਿਕਲਿਆ ਅੰਦਰੋਂ।
ਕੀ ਇਹਦੇ ਵਾਸਤੇ ਉਹ ਭੱਜਦੀ ਇੱਧਰ ਆਈ ਕੋਈ, ਜਾਂ ਕੋਈ ਲੈਂਡਲਾਰਡ ਹੁੰਦਾ ਤਾਂ ਵੀ ਸੀ? ਸਮਝ ਤੋਂ ਬਾਹਰ ਹੈ। ਪਤਾ ਨਹੀਂ ਅੰਦਰ ਖਾਤੇ ਕੀ ਨਿਜ਼ਾਮ ਹੈ। ਇਹ ਤੇ ਅਗਾਂਹ ਅਦਾਰੇ ਇਨਵੈਸਟੀਗੇਸ਼ਨ ਕਰਨਗੇ, ਪਤਾ ਲੱਗੇਗਾ। ਵੈਸੇ ਵੀ ਆਖਿਆ ਜਾਂਦਾ ਕਿ ਇਹ ਜਿਹੜੀ ਹੈ ਸਰਬਜੀਤ ਕੌਰ, ਉਧਰ ਇਹਦੇ ਤੇ ਕਈ ਪਰਚੇ ਨੇ, ਮਨਸ਼ੀਆਤ ਵੇਚਦੇ, ਭੈੜੇ ਕਰੈਕਟਰ ਦੀ ਹੈ। ਇੱਧਰ ਆ ਕੇ ਕਿਹੜਾ ਉਹਨੇ ਮੈਂ ਨਾ ਕੋਈ ਹਾਜਨ ਬਣ ਜਾਣਾ, ਕਿਉਂਕਿ ਸੋਹਣੇ ਚੋਰ ਚੋਰੀਓਂ ਜਾਏ ਪਰ ਹੇਰਾ ਫੇਰੀਓਂ ਨਾ ਜਾਏ। ਹੁਣ ਇਹ ਵੀ ਆਖਿਆ ਗਿਆ ਤੇ ਮਹੱਲੇਦਾਰ ਪਏ ਕਹਿੰਦੇ ਨੇ ਕਿ ਸੱਤ ਸਾਲ ਤੀਕਰ, ਅੱਠ ਨੌਂ ਸਾਲ ਤੇ ਹੋ ਗਏ ਨਾ ਇਹਨਾਂ ਨੂੰ ਫੋਨ ਤੇ ਇਹ ਉਹ ਸਾਰਾ ਕੁਝ ਇਸ਼ਕ ਮਸ਼ੂਕੀ ਲੜਾਉਂਦੇ ਆ। ਸੱਤ ਸਾਲ ਇਹਦੀ ਬੀਵੀ ਮੁਲਤਾਨ ਆਪਣੇ ਪੇਕੇ ਵੀ ਰਹਿ ਕੇ ਆਈ, ਇਸੇ ਦੁੱਖੋਂ ਹੀ ਕਿ ਕੰਜਰ ਸਹੀ ਹੋ ਜਾਵੇ, ਇਹਨੂੰ ਕੋਈ ਸ਼ਰਮ ਆ ਜਾਵੇ ਕਿ ਇਹਦੇ ਬੱਚੇ ਨੇ। ਫਿਰ ਇਹਦੇ ਦੁੱਖ ਤੋਂ ਇਹਦੀ ਮਾਂ ਦੁਨੀਆ ਤੋਂ ਟੁਰ ਗਈ ਇਹਨੂੰ ਸਮਝਾਂਦੀ, ਲੇਕਿਨ ਇਹ ਨਹੀਂ ਸੀ ਮੰਨਦਾ ਹੁੰਦਾ, ਮਾਂ ਦੀ ਵੀ ਨਹੀਂ ਸੀ ਮੰਨਦਾ। ਇਹ ਮਾਂ ਦਾ ਵੀ ਨਾਫਰਮਾਨ ਸੀ, ਆਂਦਾ ਸੀ ਮੈਂ ਮਾਂ ਇਹਦੇ ਨਾਲ ਹੀ ਵਿਆਹ ਕਰਨਾ, ਜੋ ਮਰਜ਼ੀ ਕਰੋ ਤੁਸੀਂ। ਬੀਵੀ ਰੁੱਸ ਕੇ।